ਜੇ ਕਿਤੇ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਕਿਤੇ ਇਕੱਲੇ ਨਾ ਇੱਧਰ ਆ ਜਾਓ ਇਸ ਰਸਤੇ ਤੇ ਕਿਤੇ, ਹਨਾ।
ਜੰਗਲਾਂ ਵਿੱਚ ਦਰਖਤ ਤੇ ਝੋਂਪੜੀ ਬਣਾ ਕੇ ਰਹਿ ਰਿਹਾ ਹੈ ਇਹ ਬਾਬਾ।
ਇੱਥੇ ਬੇਰੀ ਤੇ ਬਾਬਾ ਜੀ ਜਿਹੜੇ ਰਹਿੰਦੇ ਨੇ, ਅਸੀਂ ਤੁਹਾਨੂੰ ਬਿਲਕੁਲ ਕਲੋਜ਼ ਤੋਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਅਸੀਂ।
ਬਾਬੇ ਕੋਲ ਫਿਰਦੇ ਹਨ ਸ਼ਰੇਆਮ ਚੀਤੇ, ਸ਼ੇਰ ਅਤੇ ਬਗਿਆੜ।
ਸ਼ੇਰਨੀ, ਬਾਘ ਤੇ ਤੇਂਦੂਏ ਆਉਂਦੇ। 12 ਸਾਲ ਦੇ ਲਗਭਗ ਹੋ ਗਿਆ। ਭਗਤੀ ਦਾ ਹੀ ਬਚਪਨ ਤੋਂ ਕਰਦੇ ਆ। ਪਰਿਵਾਰ ਨੂੰ ਕਹਿੰਦੇ ਭਗਤੀ ਕਰੋ, ਜਿਹੜੇ ਆਪਣੇ ਉਹ ਆਪੇ ਨਿਕਲ ਆਣੇ ਆ, ਜਿਹੜੇ ਨਾ ਆਪਣੇ ਉਹ ਛਾਂਟੀ ਹੋ ਜਾਂਦੀ ਆ।
ਇਕੱਲੇ ਨਾ ਆਇਓ ਕਦੇ ਵੀ ਇਸ ਰਸਤੇ ਤੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, ਸਿਰਫ ਔਰ ਸਿਰਫ ਪੰਜਾਬੀ ਸਟੇਸ਼ਨ ਤੇ ਤੁਹਾਨੂੰ ਇਹ ਤਸਵੀਰਾਂ ਦੇਖਣ ਨੂੰ ਮਿਲਣੀਆਂ। ਇਹ ਉਹ ਬਾਬਾ ਜਿਹੜਾ ਜੰਗਲਾਂ ਦੇ ਵਿੱਚ ਉੱਪਰ ਰਹਿੰਦਾ, ਉਹਦੀ ਕਵਰੇਜ ਲਈ ਜਿਹੜਾ ਅਸੀਂ ਹਿਮਾਚਲ ਪ੍ਰਦੇਸ਼ ਊਨਾ ਦੇ ਨੇੜੇ ਜਿਹੜੇ ਆਏ ਆ। ਤੇ ਇਹ ਦੇਖੋ, ਬੁਲਟ ਦੀ ਵੀ ਸਾਡੇ ਦੀ ਬੱਸ ਹੋ ਗਈ ਤੇ ਮੁੰਡਾ ਪ੍ਰਭਜੋਤ ਸਿੰਘ। ਤੇ ਇਹ ਇਦਾਂ ਬੁਲਟ ਮੋਟਰਸਾਈਕਲ ਅਸੀਂ ਲੈ ਕੇ ਆਏ ਇਸ ਦੂਜੇ ਤੇ, ਤੇ ਤੁਸੀਂ ਆਪ ਦੇਖੋ ਕਿ ਕਿੰਨਾ ਔਖਾ ਇੱਥੇ ਜਾਣਾ। ਜੇ ਕਿਤੇ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਕਿਤੇ ਇਕੱਲੇ ਨਾ ਇੱਧਰ ਆ ਜਾਓ ਇਸ ਰਸਤੇ ਤੇ ਕਿਤੇ, ਹਨਾ, ਇਕੱਲੇ ਨਾ ਇੱਧਰ ਆ ਜਾਓ, ਕਿਉਂਕਿ ਕਾਫੀ ਜਿਹੜਾ ਰਸਤਾ ਜਿਹੜਾ ਕਾਫੀ ਖਰਾਬ ਆ ਔਰ ਖਤਰਨਾਕ ਰਸਤਾ ਵੀ ਕਾਫੀ। ਰਸਤਾ ਤੁਹਾਨੂੰ ਦਿਖਾ ਰਹੇ ਹਾਂ, ਇਸ ਰਸਤੇ ਤੋਂ ਚੱਲਾਂਗੇ ਤਾਂ ਉਸ ਬਾਬੇ ਕੋਲ ਪਹੁੰਚਾਂਗੇ। ਇਸ ਰਸਤੇ ਚੱਲਾਂਗੇ। ਤੁਸੀਂ ਦੇਖੋ ਖਤਰਨਾਕ ਕਿੰਨਾ ਰਸਤਾ ਆ। ਕਿਤੇ ਭੁੱਲ ਭੁਲੇਖੇ ਵੀ ਕਿ ਵੀਡੀਓ ਸਾਡੀ ਦੇਖ ਕੇ, ਇੱਕ ਤੁਹਾਨੂੰ ਜ਼ਰੂਰੀ ਤੁਹਾਨੂੰ ਸੂਚਨਾ ਹੈ, ਕਿਤੇ ਸਾਡੀ ਵੀਡੀਓ ਦੇਖ ਕੇ ਭੁੱਲ ਭੁਲੇਖੇ ਵੀ ਇਕੱਲੇ ਇੱਧਰ ਨਾ ਆ ਜਾਇਓ। ਇਸ ਸਾਡੀ ਸਿਮਰਨ ਬੇਨਤੀ ਹੈ ਸਾਡੀ ਕਿ ਭੁੱਲ ਭੁਲੇਖੇ ਵੀ ਕਿਤੇ ਇਕੱਲੇ ਤੁਸੀਂ ਇਸ ਸਾਈਡ ਨਾ ਆ ਜਾਇਓ, ਨਹੀਂ ਤਾਂ ਬਹੁਤ ਸਾਰਾ ਨੁਕਸਾਨ ਹੋ ਸਕਦਾ। ਇਹ ਵੀ ਹੋ ਸਕਦਾ ਕਿ ਤੁਹਾਡੀ ਜਿਹੜੀ ਉਹ ਜ਼ਿੰਦਗੀ ਦਾ ਹੀ ਨੁਕਸਾਨ ਹੋ ਜਾਏ। ਪੀਂਘ ਆ ਬਾਬਾ ਜੀ ਨੇ ਜਿਹੜੀ ਪਾਈ ਹੋਈ ਤੇ ਉਹ ਉੱਪਰ ਬਾਬਾ ਜੀ ਬੈਠਣ ਦਾ ਟਿਕਾਣਾ। ਇਹ ਤੁਸੀਂ ਦੇਖ ਰਹੇ ਹੋ ਬਾਬਾ ਜੀ ਜਿਹੜੇ ਉੱਪਰ ਜਾ ਰਹੇ ਨੇ, ਬੇਰੀ ਹੈਗੀ ਆ ਇਹ।
ਤੇ ਬੇਰੀ ਦੇ ਉੱਪਰ ਇਹਨਾਂ ਨੇ ਆਪਣਾ ਆਸਣ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋ ਤੁਸੀਂ। ਔਰ ਕਿਸੇ ਵੀ ਟੀਵੀ ਚੈਨਲ ਨੇ ਅਜੇ ਤੱਕ ਇੱਥੇ ਆਣ ਕੇ ਪਹੁੰਚ ਨਹੀਂ ਕੀਤੀ, ਕੋਈ ਵੀ ਅਜੇ ਤੱਕ ਇੱਥੇ ਪਹੁੰਚਿਆ ਨਹੀਂ। ਤੁਸੀਂ ਦੇਖੋ ਕਿ ਬਾਬਾ ਜੀ ਕਿਸ ਤਰ੍ਹਾਂ ਜਿਹੜਾ ਬੇਰੀ ਤੇ ਬੈਠੇ ਨੇ। ਕਲੋਜ਼ ਕਰਕੇ ਥੋੜ੍ਹਾ ਜਿਹਾ ਦਿਖਾ ਦਈਏ ਆਪਾਂ ਪ੍ਰਭ, ਤੇ ਕਿਸ ਤਰ੍ਹਾਂ ਦੇਖੋ ਉੱਤੇ ਬੈਠੇ ਨੇ। ਇਹ ਉਹਨਾਂ ਦਾ ਟਿਕਾਣਾ ਉੱਪਰ ਬੈਠਣ ਦਾ, ਜਿਹੜਾ ਪਹਿਲਾਂ ਅਸੀਂ ਤੁਹਾਨੂੰ ਟਿਕਾਣਾ ਦਿਖਾ ਰਹੇ ਹਾਂ। ਉੱਪਰ ਤੁਹਾਨੂੰ ਬਾਬਾ ਜੀ ਬੇਰੀ ਤੇ ਜਿਹੜੇ ਬੈਠੇ ਦਿਖਾਈ ਦਿੰਦੇ ਹੋਣੇ ਆ। ਇਹ ਥੱਲੇ ਇੱਦਾਂ ਬੇਰੀ ਬਣੀ ਨਾ, ਵੱਢਿਆ ਹੋਇਆ ਇੱਦਾਂ, ਤੇ ਇੱਥੇ ਬੇਰੀ ਤੇ ਬਾਬਾ ਜੀ ਜਿਹੜੇ ਰਹਿੰਦੇ ਨੇ। ਅਸੀਂ ਤੁਹਾਨੂੰ ਬਿਲਕੁਲ ਕਲੋਜ਼ ਤੋਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਅਸੀਂ, ਬਿਲਕੁਲ ਪੁਰਾਣਾ ਤਰੀਕੇ ਦੇ ਨਾਲ, ਜਿੱਦਾਂ ਤੁਸੀਂ ਜੰਗਲਾਂ ਦੇ ਵਿੱਚ ਦੇਖਦੇ ਹੋਣੇ ਆ, ਤੁਸੀਂ ਬੜਾ ਦੇਖਿਆ ਹੋਣਾ, ਇੱਦਾਂ ਹੀ ਬਾਬਾ ਜੀ ਜਿਹੜੇ ਉਹ ਖਾਣਾ ਬਣਾਉਂਦੇ ਨੇ। ਇਹ ਉਹਨਾਂ ਦੀ ਰਸੋਈ ਜਿਹੜੀ ਤੁਹਾਨੂੰ ਉਹ ਦਿਖਾਉਂਦੇ, ਕਿਚਨ ਤੁਹਾਨੂੰ ਅਸੀਂ ਉਹਨਾਂ ਦਿਖਾਲਦੇ ਹਾਂ ਜੀ। ਬਾਬਾ ਜੀ, ਬਾਬਾ ਜੀ ਕੀ ਨਾਮ ਆਪਣਾ ਜੀ?
ਮੇਰਾ ਨਾਂ ਕਸ਼ਮੀਰ ਸਿੰਘ ਆ।
ਬਾਬਾ ਜੀ, ਕਿੰਨੀ ਦੇਰ ਤੋਂ ਤੁਸੀਂ ਇੱਥੇ ਬੈਠੇ ਹੋ ਜੀ?
ਮੇਰਾ ਨਾਂ ਗੁਰੂਦੇਵ ਆ।
ਗੁਰੂਦੇਵ ਹੈ।
ਹਾਂਜੀ।
ਕਿੰਨੀ ਦੇਰ ਤੋਂ ਤੁਸੀਂ ਇਸ ਜੰਗਲ 'ਚ ਹੋ ਜੀ?
12 ਸਾਲ ਦੇ ਲਗਭਗ ਹੋ ਗਿਆ।
12 ਸਾਲ ਦੇ ਲਗਭਗ ਹੋ ਗਿਆ ਇੱਥੇ ਬੈਠਿਆਂ ਨੂੰ।
ਆਹੋ।
ਤੇ
ਘਰ ਵੀ ਚੱਲ ਜਾਈਦਾ।
ਘਰ ਵੀ ਚੱਲ ਜਾਂਦੇ ਹੋ?
ਹਾਂਜੀ।
ਤੇ ਇੱਥੇ ਵੀ ਰਹਿੰਦੇ ਹੋ?
ਆਹੋ।
ਤੇ ਜ਼ਿਆਦਾ ਸਮਾਂ ਤੁਸੀਂ ਘਰ ਰਹਿੰਦੇ ਹੋ ਜਾਂ ਇੱਥੇ ਰਹਿੰਦੇ ਹੋ?
ਇੱਥੇ ਵੀ ਵੱਧ ਵੱਧ ਰਹਿ ਲਈਦਾ।
ਇੱਥੇ ਵੱਧ ਰਹਿੰਦੇ ਹੋ, ਘਰ ਘੱਟ ਰਹਿੰਦੇ ਹੋ?
ਆਹੋ। ਆਹੋ, ਘਰ ਮਾਨਕ ਮੂੜ ਚੱਲ ਜਾਈਦਾ ਆ, ਰਾਸ਼ਨ ਪਾਣੀ ਲੈ ਕੇ ਆ ਜਾਈਦਾ ਫਿਰ।
ਫਿਰ ਇੱਥੇ ਆ ਜਾਂਦੇ ਹੋ?
ਆਹੋ।
ਤੇ ਫਿਰ ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਇੱਥੇ ਆਇਆਂ ਨੂੰ, ਇਸ ਜੰਗਲ 'ਚ ਆਇਆਂ ਨੂੰ?
12 ਸਾਲ ਦੇ ਲਗਭਗ।
12 ਸਾਲ ਦੇ ਲਗਭਗ। ਇੰਨੀ ਦੇਰ ਭਗਤੀ ਕਰਦੇ ਨੂੰ ਹੋ ਗਏ?
ਭਗਤੀ ਦਾ ਹੀ ਬਚਪਨ ਤੋਂ ਕਰਦੇ ਆ।
ਬਚਪਨ ਤੋਂ ਭਗਤੀ ਕਰਦੇ ਹੋ?
2024 ਚ ਨਾਮ ਭਜਨ ਮਿਲ ਗਿਆ ਸੀ।
ਨਾਮ ਭਜਨ ਮਿਲਿਆ ਸੀ। ਕਿੱਥੋਂ ਨਾਮਦਾਨ ਲਿਆ ਤੁਸੀਂ?
ਗੁਰਿੰਦਰ ਸਿੰਘ ਮਹਾਰਾਜ ਜੀ ਬਿਆਸ ਡੇਰੇ ਤੋਂ, ਰਾਧਾ ਸਵਾਮੀ।
ਉੱਥੋਂ ਲਿਆ ਤੁਸੀਂ ਨਾਮਦਾਨ?
ਹਾਂਜੀ।
ਤੇ ਫਿਰ ਰਾਧਾ ਸਵਾਮੀ ਤਾਂ ਕਹਿੰਦੇ ਆ ਕਿ ਜੰਗਲਾਂ 'ਚ ਨਹੀਂ ਜਾਣਾ ਚਾਹੀਦਾ।
ਉਹ ਕਹਿੰਦੇ ਜਿੱਥੇ ਮਰਜ਼ੀ ਭਗਤੀ ਕਰੋ।
ਤੇ ਨਹੀਂ, ਇਹ ਵੀ ਤਾਂ ਕਹਿੰਦੇ ਆ ਕਿ ਪਰਿਵਾਰ ਨਾ ਛੱਡੋ ਆਪਣਾ।
ਨਹੀਂ, ਪਰਿਵਾਰ ਨੂੰ ਕਹਿੰਦੇ ਭਗਤੀ ਕਰੋ, ਜਿਹੜੇ ਆਪਣੇ ਉਹ ਆਪ ਹੀ ਨਿਕਲ ਆਣੇ ਆ, ਜਿਹੜੇ ਨਾ ਆਪਣੇ ਉਹ ਛਾਂਟੀ ਹੋ ਜਾਂਦੀ ਆ।
ਸ਼ਾਂਤੀ ਹੋ ਜਾਂਦੀ ਆ।
ਆਹੋ, ਇਹ ਸੰਤਾਂ ਦੇ ਛਾਨਣਾ ਲਾਇਆ, ਛਾਂਟੀ ਚੱਲਦੀ ਆ।
ਸ਼ਾਂਤੀ ਚੱਲਦੀ ਆ।
ਆਹੋ।
ਤੇ ਫਿਰ ਤੁਹਾਡੇ ਜਿਹੜੀ ਬਾਥਰੂਮ ਵਾਲੀ ਨਾਲੀ ਲੱਗੀ ਹੋਈ, ਇਹ ਕਿਉਂ ਲੱਗੀ ਹੋਈ ਹੈ?
ਇਹ ਕਸਰਾਂ ਨੇ ਭਾਰ ਪਾਇਓ ਆ।
ਕਿਸਾਨੀ ਭਾਰ ਪਾਇਆ।
ਉਹ 108 ਗੱਦੀ ਵਾਲਿਆਂ ਦਾ ਜ਼ੁਲਮ ਆ।
108 ਗੱਦੀ ਵਾਲਿਆਂ ਦਾ ਜ਼ੁਲਮ ਆ। ਤੇ ਬਾਬਾ ਜੀ, ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਆ?
ਪਰਿਵਾਰ ਵਿੱਚ ਮੰਮੀ ਡੈਡੀ, ਮੰਮੀ ਆ, ਡੈਡੀ ਮਰ ਗਿਆ।
ਭਰਾ ਆ।
ਕੋਈ ਜ਼ਮੀਨ ਜਾਇਦਾਦ ਵੀ ਆ?
ਜ਼ਮੀਨ ਵੀ ਹੈਗੀ ਆ। 6 ਕਿੱਲੇ ਆ।
ਉੱਥੇ ਕੌਣ ਖੇਤੀ ਕਰਦਾ ਫਿਰ?
ਭਰਾ ਕਰਦਾ ਆ, ਆਪਾਂ ਤਾਂ ਭਗਤੀ ਕਰਨੀ ਹੁੰਦੀ ਆ।
ਤੁਸੀਂ ਇੱਥੇ ਆ ਜਾਂਦੇ ਆ? ਤੇ ਜਦੋਂ ਇੱਥੇ ਆਉਂਦੇ ਡਰ ਨਹੀਂ ਲੱਗਦਾ ਤੁਹਾਨੂੰ ਇੱਥੇ?
ਆਹੋ। ਗੁਰੂ ਦੇ ਹੁੰਦੇ ਆ ਕਾਹਦਾ ਡਰ?
ਤੇ ਕਦੀ ਸ਼ੇਰ ਵੀ ਆਏ?
ਗੁਰੂ ਸੰਭਾਲਣੇ ਵਾਲਾ।
ਕਦੀ ਇੱਥੇ ਸ਼ੇਰ ਵੀ ਆ ਜਾਂਦੇ ਆ?
ਸ਼ੇਰ ਨਹੀਂ, ਬਾਘ ਤੇ ਤੇਂਦੂਏ ਆਉਂਦੇ।
ਬਾਘ ਤੇ ਤੇਂਦੂਏ ਆ ਜਾਂਦੇ ਆ।
ਆਹੋ।
ਤੇ ਕਿੰਨੀ ਕੁ ਹਰ ਰੋਜ਼ ਆ ਜਾਂਦੇ ਆ ਜਾਂ ਦੂਜੇ ਤੀਜੇ ਦਿਨ ਆਉਂਦੇ?
ਨਹੀਂ, ਉਹ ਘਟ ਜਾਂਦੇ, ਘਟ ਵੀ ਜਾਂਦੇ ਆ, ਵੱਧ ਵੀ ਜਾਂਦੇ ਆ, ਗੁਰੂ ਮਾਰ ਮਾਰਦਾ ਚੱਲ ਜਾਂਦੇ ਆ।
ਫਿਰ ਡਰ ਨਹੀਂ ਲੱਗਦਾ?
ਹੁਣ ਗੱਦੀ ਆਏ ਹੋ ਇੱਧਰ ਜੰਗਲ 'ਚ, ਹੁਣ ਘਟ ਗਏ ਉਹ ਆ।
ਹੁਣ ਘਟ ਗਿਆ ਵਾ।
ਆਹੋ।
ਤੇ ਫਿਰ ਦਿਨ ਪਰ ਰਾਤ ਇੱਥੇ ਰਹਿੰਦੇ ਹੋ?
ਆਹੋ।
ਤੇ ਫਿਰ ਲਾਈਟ ਦਾ ਵੀ ਕੋਈ ਪ੍ਰਬੰਧ ਨਹੀਂ?
ਲਾਈਟ ਸੋਲਰ ਲਾਇਆ ਆ, ਬਿਜਲੀ ਆ, ਮੋਬਾਈਲ ਚਾਰਜ ਕਰਨ ਨੂੰ ਲਾਈਟ ਦਾ ਆਉਣਾ ਟਾਈਮ ਹੋ ਜਾਣਾ ਪ੍ਰਬੰਧ।
ਲਾਈਟ ਦਾ ਪ੍ਰਬੰਧ ਹੋ ਜਾਣਾ।
ਉਹ ਮਾਲਕ ਨੇ ਕਰਨਾ।
ਤੇ ਬੇਰੀ ਤੇ ਰਹਿੰਦੇ ਹੋ ਜ਼ਿਆਦਾਤਰ ਜਾਂ ਕੁੱਲੀ 'ਚ ਰਹਿੰਦੇ ਹੋ?
ਕੁੱਲੀ 'ਚ।
ਕੁੱਲੀ 'ਚ ਰਹਿੰਦੇ ਹੋ। ਬੇਰੀ ਤੇ ਕਿਉਂ ਬੈਠਦੇ ਹੋ ਜਾ ਕੇ ਬਾਰ-ਬਾਰ?
ਬਾਰ ਬਾਰ ਤਾਂ ਨਹੀਂ ਆ, ਮੋਬਾਈਲ ਦੇਖਣ ਲਈ ਬਹਿ ਜਾਈਦਾ ਥੋੜ੍ਹਾ ਚਿਰ।
ਥੋੜੀ ਦੇਰ ਬਹਿ ਜਾਂਦੇ ਹੋ ਤੁਸੀਂ ਉੱਥੇ।
ਆਹੋ।
ਠੀਕ ਹੈ। ਕੋਈ ਸੰਗਤ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਸੰਗਤ ਨੂੰ ਅਸੀਂ ਕਹਿੰਦੇ ਆ ਵੀ ਭਗਤੀ ਕਰਨੀ ਚਾਹੀਦੀ ਆ, ਸੇਵਾ ਕਰਨੀ ਚਾਹੀਦੀ ਆ, ਇੱਥੇ ਭਲਾ ਆ।
Punjabi Station ਲਈ ਨਵਜੋਤ ਬੰਗੜ ਅਤੇ ਵਿਕਾਸ ਮਠਾੜੂ ਦੀ ਵਿਸ਼ੇਸ਼ ਰਿਪੋਰਟ।